ਜ਼ਿੰਦਗੀ ਦੇ 43ਵੇਂ ਸਾਲ ਦਾ ਹਵਾਲ, ਸਾਧੂ ਦਯਾ ਸਿੰਘ ਆਰਫ਼, ਜਿੰਦਗੀ ਬਿਲਾਸ। ਚੱਲੀ ਉਮਰ 43ਵੇਂ ਸਾਲ ਦੀ ਏ, ਤਮਾ ਮਾਰਿਓ ਕਰੋ ਖਿਆਲ ਕੋਈ। ਤਿੰਨੇ ਨੁਕਤਿਓਂ ਤਮਾ ਦੇ ਹਰਫ ਖਾਲੀ, ਸਿੱਟੇ ਤੋੜ ਕੇ ਹਿਰਸ ਜੰਜਾਲ ਕੋਈ। ਦਿੱਤੀ ਰੱਬ ਨੇ ਦਮਾਂ ਦੀ ਰਾਸ ਲੰਮੀ, ਉੱਠੋ ਜਲਦ ਖਰੀਦ ਲਓ ਮਾਲ ਕੋਈ। ਭਾਂਡਾ ਏਸ ਕਲਬੂਤ ਦਾ ਜਿਹਨੇ ਘੜਿਆ, ਲਵੋ ਉਸ ਘੁਮਿਆਰ ਨੂੰ ਭਾਲ ਕੋਈ। ਦੁਨੀਆ ਜਾਣ ਸ਼ਤਰੰਜ ਦੀ ਖੇਲ ਝੂਠੀ, ਕੌਡੀ ਛੱਡ ਖਰੀਦ ਲਓ ਲਾਲ ਕੋਈ। ਦੇਵਣਹਾਰ ਦਾਤਾਰ ਕਰਤਾਰ ਬੈਠਾ, ਮੰਗਣ ਵਾਲਿਓ ਕਰੋ ਸਵਾਲ ਕੋਈ। ਵਾਲਾਂ ਕਾਲਿਆਂ ਨਾਲ ਜੋ ਵਿਗੜ ਗਈ ਐ, ਅਜੇ ਰੱਖ ਲਓ ਧੌਲਿਆਂ ਨਾਲ ਕੋਈ। ਅੱਜ ਗਿਆ ਨਾ ਕੱਲ੍ਹ ਨੂੰ ਹੱਥ ਆਵੇ, ਅਗਲਾ ਨਹੀਂ ਉਡੀਕਿਓ ਸਾਲ ਕੋਈ। ਸੁਬਹ ਸ਼ਾਮ ਸ਼ੈਤਾਨ ਪਿਆ ਵਾਰ ਕਰਦਾ, ਪਕੜੋ ਹੱਥ ਈਮਾਨ ਦੀ ਢਾਲ ਕੋਈ। ਦੌਲਤ ਦਮਾਂ ਦੀ ਜਮ੍ਹਾਂ ਕਲਬੂਤ ਅੰਦਰ, ਮਤਾਂ ਆਪ ਨੂੰ ਕਹੇ ਕੰਗਾਲ ਕੋਈ। ਜੇਕਰ ਵਸਤ ਖਰੀਦਣੀ ਖਰੀਦਦਾਰੋ, ਪਕੜੇ ਸ਼ੌਕ ਨਾਲ ਗੁਰੂ ਦਲਾਲ ਕੋਈ। ਦਿੱਤਾ ਕਾਸ ਨੂੰ ਜ਼ੋਰ ਕੁਰਬਾਨੀਆਂ ਤੇ, ਕਰੇ ਆਪਣਾ ਜਿਗਰ ਹਲਾਲ ਕੋਈ।
ਚਾਰੇ ਮੰਜ਼ਲਾਂ ਤਾਲਬੋ ਕਤਾ ਕਰ ਕੇ, ਹੋਵੇ ਇਸ਼ਕ ਦੇ ਵਿੱਚ ਕਮਾਲ ਕੋਈ। ਤਿਲਕਣ ਬਾਜ਼ੀਓਂ ਤਿਲਕਣੇ ਹਾਰ ਵਿਹੜਾ, ਰੱਖੇ ਫਰਸ਼ ਪਰ ਕਦਮ ਸੰਭਾਲ ਕੋਈ। ਜ਼ਾਲਮ ਇਸ਼ਕ ਤਲਵਾਰ ਦੀ ਧਾਰ ਤਿੱਖੀ, ਝੱਲੇ ਵਾਂਗ ਮਨਸੂਰ ਦੇ ਚਾਲ ਕੋਈ। ਮਾਇਆ ਮੰਗਣੀ ਕਾਹਨੂੰ ਜਵਾਲ ਵਾਲੀ, ਦੌਲਤ ਮੰਗ ਲੈ ਲਾਜ਼ਵਾਲ ਕੋਈ। ਢੂੰਡ ਗੁਰੂ ਕੋਈ ਸੱਚਾ ਪ੍ਰਾਣੀਆ ਓਏ, ਜਿਹਦੇ ਪੇਸ਼ ਹੋ ਕਰ ਸਵਾਲ ਕੋਈ। ਦਯਾ ਸਿੰਘ ਫਿਰ ਇਸ਼ਕ ਦੀ ਸੇਜ ਉੱਤੇ, ਵਾਸਲ ਹੱਕ ਦੇ ਹੱਕ ਨਾਲ ਕੋਈ। ਦਯਾ ਸਿੰਘ ਫਿਰ ਇਸ਼ਕ ਦੀ ਸੇਜ ਉੱਤੇ, ਵਾਸਲ ਹੱਕ ਦੇ ਹੱਕ ਨਾਲ ਕੋਈ।